ਸੋ ਨਮਸਕਾਰ ਜੀ ਸਾਰਿਆਂ ਨੂੰ, ਇੱਕ ਵਾਰੀ ਫੇਰ ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਅੱਜ ਦਾ ਵਲੌਗ ਮਿਹਨਤ ਦਿਖਾਉਣ ਵਾਲਾ ਵਲੌਗ ਹੈ। ਮੇਰੇ ਪਿੱਛੇ ਬਹੁਤ ਸਾਰੇ ਪੁਤਲੇ, ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਜਿਹੜੇ ਆ ਉਹ ਬਣਾ ਕੇ ਸੈੱਟ ਕੀਤੇ ਜਾ ਰਹੇ ਆ। ਰਈਆ ਦੀ ਰਾਮਲੀਲਾ ਜਿਹੜੀ ਆ, ਨੌਂ ਦਿਨ ਹੋ ਚੁੱਕੇ ਨੇ ਤੇ ਅੱਜ ਦਸਵਾਂ ਦਿਨ ਆ ਤੇ ਅੱਜ ਤੋਂ ਬਾਅਦ ਕੱਲ੍ਹ ਦੁਸ਼ਹਿਰਾ ਹੋਣ ਵਾਲਾ ਤੇ ਦੁਸ਼ਹਿਰੇ ਦੇ ਉੱਤੇ ਜਿਹੜੇ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਜਲਾਏ ਜਾਣੇ ਨੇ। ਬੜੀ ਮਿਹਨਤ ਦੇ ਨਾਲ ਪਾਤਰ ਜਿਹੜੇ ਆ ਉਹ ਜਿਹੜੇ ਆ ਇਸ ਚੀਜ਼ ਦੀ ਤਿਆਰੀ ਕਰ ਰਹੇ ਆ। ਸੋ ਆਓ ਵੇਖਦੇ ਹਾਂ ਸਾਰੀ ਤਿਆਰੀ, ਪਾਤਰਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਕਿੰਨੀ ਕੁ ਮਿਹਨਤ ਇਸ ਕੰਮ ਦੇ ਵਿੱਚ ਲੱਗ ਰਹੀ ਹੈ। ਠੀਕ ਹੈ ਜੀ, ਸੋ ਆਓ ਚੱਲਦੇ ਹਾਂ। ਸੋ ਦੋਸਤੋ, ਆਓ ਵਿਖਾਉਣਾ ਤੁਹਾਨੂੰ ਸਾਰੇ ਦਾ ਸਾਰਾ ਜਿਹੜਾ ਵਾ ਕੰਮਕਾਰ ਕਿ ਕਿਵੇਂ ਜਿਹੜਾ ਵਾ ਇਸ ਢਾਂਚੇ ਨੂੰ ਬਣਾਇਆ ਗਿਆ। ਮੈਂ ਪਹਿਲਾਂ ਵੀ ਬੜੇ ਵਲੌਗ ਬਣਾਏ ਸੀ, ਅੱਜ ਫੇਰ ਦੋ ਹਜ਼ਾਰ ਪੱਚੀ ਦਾ ਜਿਹੜਾ ਰਾਵਣ ਮੇਕਿੰਗ ਦਾ ਜਿਹੜਾ ਹੈਗਾ ਸਾਰਾ ਮੈਂ ਬਣਾ ਰਿਹਾ। ਤੋ ਆਓ ਦਿਖਾਓ। ਚੀਜ਼ ਤੁਹਾਨੂੰ ਨਜ਼ਰ ਆ ਰਹੀ ਆ, ਇਹ ਤੁਹਾਨੂੰ ਵੇਖਣ ਦੇ ਵਿੱਚ ਐਂ ਲੱਗ ਰਿਹਾ ਹੋਗਾ ਕਿਵੇਂ ਸਪੇਸਸ਼ਿਪ ਦਾ ਕੋਈ ਇੰਟਰਨਲ ਢਾਂਚਾ ਵਾ, ਲੇਕਿਨ ਇਹ ਢਾਂਚਾ ਜਿਹੜਾ ਇੱਕ ਪੁਤਲੇ ਦੇ ਅੰਦਰ ਦਾ, ਠੀਕ ਹੈ ਜੀ। ਇਹ ਮੇਘਨਾਥ ਦਾ ਪੁਤਲਾ, ਠੀਕ ਹੈ। ਇਹਦੇ ਆਸ-ਪਾਸ ਇਹਦੀ ਜਿਹੜੀ ਮੁੰਡੀ ਆ, ਇਹ ਆ ਪਈ ਆ ਤੇ ਲੱਤਾਂ ਜਿਹੜੀਆਂ ਨੇ ਇਹਦੀਆਂ ਆ ਪਈਆਂ ਨੇ, ਠੀਕ ਹੈ ਜੀ। ਸੋ ਇਹ ਹੈਗਾ ਧੜ, ਠੀਕ ਹੈ। ਸਭ ਤੋਂ ਪਹਿਲਾਂ ਕੀ ਹੈ, ਇਹਦੀ ਧੜ ਦੀ ਤਿਆਰੀ ਕੀਤੀ ਜਾਂਦੀ, ਸਟਰਕਚਰ ਬਣਾਇਆ ਜਾਂਦਾ, ਠੀਕ ਹੈ। ਸਟਰਕਚਰ ਬਣਾਉਣ ਤੋਂ ਬਾਅਦ ਇਹ ਵੇਖੋ ਜੀ, ਬਾਂਸਾਂ ਦਾ ਸਟਰਕਚਰ ਬਣਾਉਣ ਤੋਂ ਬਾਅਦ ਫਿਰ ਇਹਦੇ ਵਿੱਚ ਬੰਬ ਪਾਏ ਜਾਂਦੇ, ਬੰਬ ਲਏ ਜਾਂਦੇ ਨੇ। ਕਿਵੇਂ ਤਿਆਰੀ ਕਰਦੇ ਨੇ ਇਹ ਵੀ ਤੁਹਾਨੂੰ ਮੈਂ ਥੋੜ੍ਹੀ ਦੇਰ ਤੱਕ ਵਿਖਾ ਹੀ ਦੇਣਾ, ਠੀਕ ਹੈ, ਠੀਕ ਹੈ। ਉਸ ਤੋਂ ਬਾਅਦ ਇਹ ਜਿਹੜੀਆਂ ਫਿਰ ਕੀਤੀ ਜਾਂਦੀਆਂ, ਨਹੀਂ, ਸੈਕੰਡ ਨੰਬਰ ਦੇ ਉੱਤੇ।
ਜਿਹੜਾ ਵਾ ਇਸ ਧੜ ਨਾਲ ਜੋੜਿਆ ਜਾਂਦਾ ਤੇ ਫਿਰ ਇਸ ਨੂੰ ਮਸ਼ੀਨ ਦੀ ਮਦਦ ਖੜਾ ਕੀਤਾ ਜਾਂਦਾ, ਠੀਕ ਹੈ, ਢਾਂਚੇ ਨੂੰ ਖੜਾ ਕੀਤਾ ਜਾਂਦਾ, ਠੀਕ ਹੈ। ਫਿਰ ਉਸ ਤੋਂ ਬਾਅਦ ਲੱਤਾਂ ਨੇ ਲਾਗੇ ਪਲੇਸ ਕੀਤੀ। ਸੋ ਇੱਧਰ ਜੀ ਮੈਂ ਤੁਹਾਨੂੰ ਦਿਖਾਉਣਾ, ਇੱਧਰ ਅੰਤਰੀ ਜਿਹੜੇ ਆ ਕਾਰੀਗਰ ਜਿਹੜੇ ਆ ਇਹ ਆ ਰਹੇ ਆ। ਕਿੱਥੋਂ ਆਏ ਆ? कहाँ से आए हो?
आगरा से आए साहब।
आगरा से स्पेशल?
हाँ जी।
कितने साल से काम कर रहे हो?
हम कर रहे हैं साहब कम से नहीं बारह साल से।
बारह साल से?
हाँ जी।
ओके, कितना समय लग जाता है एक पुतले को?
हमको बाबूजी पैंतालीस दिन हो गए।
पैंतालीस दिन ये पुत- पुतले बनाते हुए?
हो गए। पुतले बनाते बनाते।
ठीक है जी, ठीक है। और आप भी आप आप भी काम करते हो कि आपके बच्चे भी इसी काम में हैं?
नहीं, अभी बच्चे नहीं हैं, बच्चे काम नहीं के लोग कर।
ਅੱਛਾ ਅੱਛਾ। ਵੇਖ ਸਕਦੇ ਹੋ, ਇਹ ਤਿਆਰੀ ਇਹਨਾਂ ਲੋਕਾਂ ਨੇ ਕੀਤੀ ਨੇ। ਕਹਿੰਦੇ ਜੀ ਪੰਤਾਲੀ ਦਿਨ ਤੋਂ ਆ। ਸਾਡੇ ਸਰਬਜੀਤ ਭਾਜੀ ਵੀ। ਸਰਬਜੀਤ ਭਾਜੀ, ਲੱਗਦਾ ਨਹੀਂ ਕਿੰਨਾ ਕੁ ਟਫ ਆ ਇਹ ਰਾਵਣ? ਸਭ ਤੋਂ ਔਖਾ ਕੰਮ ਆ ਨਾ?
ਅਹ ਕਰੀਦਾ, ਪਰ ਇਹ ਸੇਵਾ ਕਰੀਦੀ ਤੇ ਪਤਾ ਲੱਗਦਾ ਆ ਕੇ ਵੀ ਇਹ ਕਿੰਨਾ ਟਫ ਕੰਮ ਹੈ ਔਰ ਬੜੀ ਇਹਨੂੰ ਧਿਆਨ ਨਾਲ ਕਰਨਾ ਪੈਂਦਾ ਹਰ ਚੀਜ਼ ਨੂੰ, ਕਿਉਂਕਿ ਤੁਹਾਨੂੰ ਪਤਾ ਵੀ ਬਾਂਸ ਤੇ ਗੱਤੇ ਦਾ ਪੂਰਾ ਕਵਰ ਕੀਤਾ ਹੁੰਦਾ। ਸੋ ਬੜਾ ਇਹ ਮਿਹਨਤ ਵਾਲਾ ਤੇ ਟਫ ਵਾਲਾ ਕੰਮ ਹੈ।
ਬਿਲਕੁਲ ਬਿਲਕੁਲ ਬਿਲਕੁਲ। ਸੋ ਆ ਵੇਖੋ ਜੀ, ਇਹਦੇ ਵਿੱਚ ਇਹ ਜਿਹੜਾ ਸਿਰ ਹੈਗਾ, ਇਹਦੇ ਵਿੱਚ ਇਹਨਾਂ ਨੇ ਅਹ, ਪਟਾਕੇ ਵੀ ਭਰੇ ਹੋਏ ਆ, ਢਾਂਚਾ ਵੀ ਬਣਾਇਆ ਹੋਇਆ ਤੇ ਹੁਣ ਇਹਨੂੰ ਫਾਈਨਲ ਟੱਚ ਦੇਣ ਦੇ ਆ। ਠੀਕ ਹੈ ਜੀ। ਸੋ ਅੱਗੇ ਚੱਲਦੇ ਆਂ, ਵੇਖਦੇ ਆਂ। ਪੁਤਲੇ ਦੀ ਇਹ ਵੀ ਤਕਰੀਬਨ ਤੱਕ ਤਿਆਰ ਹੋ ਚੁੱਕਾ ਤੇ ਆਹ ਪੁਤਲਾ ਮੇਨ ਜਿਹੜਾ ਰਾਵਣ ਦਾ ਦੇ ਪੁਤਲੇ ਨੇ ਨਾਲ ਵੇਖੋ ਜੀ, ਕਲਗੀ ਪਈ ਹੋਈ ਹੈ, ਕਲਗੀ ਦੇ ਨਾਲ ਇੱਧਰ ਸਿਰ, ਠੀਕ ਹੈ, ਠੀਕ ਹੈ, ਛਤਰੀ ਤੇ ਤਲਵਾਰ, ਠੀਕ ਹੈ। ਇੱਧਰ ਜਿਹੜੇ ਪੁਤਲੇ ਆ, ਇਹ ਕੁੰਭ ਦਾ ਜਿਹੜਾ ਵਾ, ਉੱਧਰ ਮੇਘਨਾਥ ਦਾ ਪੁਤਲਾ ਸੀ, ਇੱਧਰ ਕੁੰਭਕਰਨ ਦਾ ਪੁਤਲਾ, ਉਸ ਦਾ ਸਿਰ ਪਿਆ ਵਾ, ਧੜ ਪਿਆ ਤੇ ਲੱਤਾਂ ਪਈਆਂ ਨੇ। ਇੱਥੇ ਤੁਸੀਂ ਵੇਖ ਸਕਦੇ ਹੋ, ਪਰਾਲੀ ਵੀ ਬਾਅਦ ਦੇ ਵਿੱਚ ਇਹ ਕੰਮ ਹੁੰਦੀ ਹੈ, ਠੀਕ ਹੈ ਜੀ। ਸੋ ਇਸ ਰਾਵਣ ਦੇ ਪੁਤਲੇ ਦਾ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਫੁੱਲ ਪਟਾਕੇ ਭਰੇ ਜਾ ਰਹੇ ਆ, ਠੀਕ ਹੈ। ਤੁਸੀਂ ਵੇਖ ਲਓ ਕਿੰਨੇ ਕਿੰਨੇ ਪਟਾਕੇ ਜਿਹੜੇ ਆ ਹੁੰਦੇ ਵਿੱਚ ਇਹਦੇ ਵਿੱਚ ਉਹ ਥੈਲੇ ਬਣਾ ਬਣਾ ਕੇ ਲੈ ਜਾਂਦਾ ਕੰਮ ਨਾ ਸੇ ਕੰਮ ਖਤਮ ਹੀ ਕਰਦੇ ਨੇ, ਸੇਵਾਦਾਰੀ ਕਰਦੇ ਨੇ। ਸਾਡੇ ਬਿੱਲਾ ਭਾਜੀ, ਤਾਰ ਸਿੰਘ ਬਿੱਲਾ ਭਾਜੀ ਇਸ ਕੰਮ ਨੂੰ ਬਾਖੂਬੀ ਨਿਭਾਉਂਦੇ ਨੇ। ਉਹ ਵੇਖੋ, ਸਾਰੀ ਟੀਮ ਜਿਹੜੀ ਆ ਬੰਬ ਭਰ ਰਹੀ ਆ। ਸੋ ਇਸ ਤਰੀਕੇ ਦੇ ਨਾਲ ਬੰਬ ਭਰੇ ਜਾਂਦੇ ਨੇ। ਪਹਿਲਾਂ ਬੰਬ ਨੂੰ ਤਿਆਰੀ ਕੀਤੀ ਜਾ ਰਹੀ ਆ। ਆ ਸਾਰੇ ਜਿਹੜੇ ਕਵਰ ਕਰਨ ਬਾਅਦ ਤੇ ਹਾਂਜੀ ਬੈਠੇ ਇਦਾਂ ਤਿਆਰੀ ਕੀਤੀ ਜਾਂਦੀ ਹੈ। ਬੰਬਾਂ ਨੂੰ ਤਾਰ ਦੇ ਵਿੱਚ ਲਪੇਟ ਕੇ ਫਿਰ ਉਸ ਤੋਂ ਬਾਅਦ ਕਰਕੇ ਸਾਡੇ ਗੋਲਡੀ ਜੀ, ਬੰਟੀ ਜੀ ਤੇ ਹਾਂਜੀ ਪ੍ਰਧਾਨ ਜੀ, ਕੀ ਕਹਿੰਦੇ ਹੋ?
ਜੈ ਸ਼੍ਰੀ ਰਾਮ ਜੀ।
ਕੰਮ ਕਰ ਰਿਹਾ?
ਕੰਮਕਾਰ ਵੇਖੋ ਜੀ, ਮੈਂ ਤੇ ਵਿਹਲਾ ਬੈਠਾ ਹਾਂ, ਬਾਕੀ ਟੀਮ ਸਾਰੀ ਲੱਗੀ ਆ। ਮੈਂ ਤੇ ਜਿਹੜਾ ਨਾ ਦਿਸ਼ਾ ਨਿਰਦੇਸ਼ ਹੀ ਦੇਈ ਜਾਣਾ ਵੀ ਇੱਦਾਂ ਕਰ ਲਓ, ਉੱਦਾਂ ਕਰ ਲਓ, ਤੇ ਇਹ ਘਰ ਨਹੀਂ ਆ ਕੋਈ ਵੀ। ਇਹਦੇ ਉੱਪਰ ਰਹੇ ਆ ਨਾਈਟ ਖਤਮ ਹੋਣ ਤੋਂ ਬਾਅਦ, ਤੇ ਸਵੇਰੇ ਉਹ ਇੱਧਰ ਨੂੰ ਸਾਰੇ ਇਹਨਾਂ ਨੂੰ ਰੋਟੀ ਪਾਣੀ ਜਿਹੜਾ ਇੱਥੇ ਇਹਨਾਂ ਨੇ ਤੇ ਸਵੇਰ ਦੇ ਉਥੋਂ ਲੈ ਅੱਜ ਰਾਤ ਦੇ ਪੁਤਲੇ ਉਹ ਲੱਗੇ, ਪੂਰੀ ਟੀਮ ਜਿਹੜੀ ਆ ਉਹਨਾਂ ਦੀ ਨਿਗਰਾਨੀ 'ਚ ਕੰਮ ਕਰ ਰਹੀ ਹੈ।
ਓਏ ਓਏ, ਇਧਰ ਆ, ਉੱਠ ਕੇ ਇਧਰ ਆ, ਆ ਫੜ ਇਧਰ ਸੇ ਲੜੀ ਬਣਾ ਚੱਲ, ਫੁੱਟ ਫੁੱਟ ਦੇ ਸੇਬੇ ਬੰਨ।
ਸੋ ਆਹ ਵੇਖੋ ਜੀ, ਪਰਾਲੀ ਘੜੁੱਕਾ ਭਰ ਕੇ ਆ ਗਈ ਆ ਤੇ ਇੱਧਰ ਬੰਬ ਲਗਾਤਾਰ ਤਿਆਰ ਕਰ ਰਹੇ ਨੇ।
ਤੂੰ ਰਹਿਣ ਦੇ ਯਾਰ ਨਾ।
ਤੇ ਹੁਣ ਆਪਾਂ ਇੱਧਰ ਵੇਖੋ, ਮਿਹਨਤ ਚੱਲ ਰਹੀ ਆ। ਜਗਤਾਰ ਸਿੰਘ ਬਿੱਲਾ ਜੀ, ਸਾਡੇ ਨਵੀ ਜੀ, ਉਹਨਾਂ ਦੀ ਟੀਮ ਚੱਲ ਰਹੀ ਆ ਤੇ ਸੁਖਦੇਵ ਭਾਜੀ ਵੀ ਆ ਗਏ ਸਾਡੇ, ਗੱਲਬਾਤ ਕਰਦੇ ਹਾਂ। ਗਰਮੀ ਬੜੀ ਹੈ ਭਾਜੀ, ਤੇ ਪਿਛਲੀ ਵਾਰੀ ਠੰਡ ਲੱਗਦੀ ਤੇ ਮੇਰੇ ਖਿਆਲ ਨਾਲ ਡਬਲ ਆ।
ਬਹੁਤ ਜ਼ਿਆਦਾ ਗਰਮੀ ਤੇ ਪਸੀ ਪਸੀਨਾ ਇੰਨਾ ਆ ਰਿਹਾ।
ਤੇ ਕੀ ਕਹਿਣਾ ਚਾਹੁੰਦੇ ਆ? ਪਹਿਲਾਂ ਤੇ ਐਕਸਪਲੇਨ ਕਰ ਦਿਓ ਭਾਜੀ, ਇਹ ਕੀ ਕੀ ਬਣਿਆ ਤੇ ਕਿੱਦਾਂ ਬਣਿਆ ਤੇ।
ਇਹ ਹੈ ਜੀ ਰਾਵਣ ਦਾ ਪੁਤਲਾ ਤੇ ਇਹਨੂੰ ਅਸੀਂ ਸਵੇਰ ਦਾ ਦੇ ਤਿਆਰ ਕਰਨ, ਤੇ ਇਹਦੇ 'ਚ ਜੋ ਵੀ ਬਰੂਦ, ਗੋਲਾ, ਬੰਬ ਭਰਿਆ ਜਾ ਰਿਹਾ, ਪੈਟਰੋਲ ਭਰਿਆ ਜਾਏਗਾ, ਰੱਦੀ ਲਾਈ ਜਾਏਗੀ, ਪਰਾਲੀ ਲਾਈ ਜਾਏਗੀ।
ਹਾਂਜੀ,
ਅਜੇ ਸ਼ਾਮਾਂ ਤੱਕ, ਮਤਲਬ ਸਾਰੀ ਰਾਤ ਲੱਗਣੀ ਆ ਤਿੰਨਾਂ ਪੁਤਲਿਆਂ ਨੂੰ ਤਿਆਰੀ ਕਰਨ ਦੇ ਵਿੱਚ।
ਬਿਲਕੁਲ
ਮੇਰੇ ਨਾਲ ਮੇਰੀ ਟੀਮ ਆ ਲੱਗੀ ਆ,
ਬਿਲਕੁਲ।
ਵਿਚਾਰੇ ਮੇਰੇ ਨਾਲ ਰਾਤ ਵੀ ਲੱਗੇ ਰਹਿੰਦੇ ਆ। ਸੁਖਦੇਵ ਭਾਜੀ ਵੈਸੇ ਤੇ ਸਾਡੇ ਬੁਲਾਰੇ ਨੇ, ਅਨਾਉਂਸਰ ਜਿਹਨੂੰ ਆਉਂਦੇ ਆ, ਪਰ ਇਸ ਵੇਲੇ ਸਾਡਾ ਪੂਰਾ ਸਾਥ।
ਭਾਜੀ ਖਰਚਾ ਵੀ ਬੜਾ ਆਉਂਦਾ ਜੀ, ਖਰਚਾ ਬਹੁਤ ਆਉਂਦਾ ਵਾ ਤੇ ਇਹਦੇ ਬਾਰੇ ਵੀ ਆਪਾਂ ਜੇ ਇੱਕ ਰਿਕੁਐਸਟ ਕਰਨ ਵਾਲੀ ਗੱਲ ਆ ਆਪਣੇ ਵੀਰਾਂ ਨੂੰ ਸਾਰਿਆਂ ਨੂੰ।
ਖਰਚਾ ਜੀ ਸਾਡੀ ਖਰਚਾ ਤੇ ਬਹੁਤ ਆਉਂਦਾ, ਪਰ ਖਰਚਾ ਬਹੁਤ ਆਉਂਦਾ, ਪਰ ਵੇਖੋ ਜੀ ਸਾਡੇ ਰਈਏ ਵਾਲੇ ਜਿਹੜੇ ਆ ਨਾ ਸਹਿਯੋਗ ਦੇਣ ਵਾਲੇ, ਉਹ ਬਹੁਤ ਬਹੁਤ ਹੈਗੇ ਆ, ਸਾਨੂੰ ਬਹੁਤ ਸਹਿਯੋਗ ਦਿੰਦੇ ਆ।
ਐਨ ਆਰ ਆਈ ਵੀਰ ਵੀ ਵੇਖਦੇ ਆ,
ਐਨ ਆਰ ਆਈ ਵੀਰਾਂ ਦੀ ਤੇ ਐਨ ਆਰ ਆਈ ਵੀਰਾਂ ਕਰਕੇ ਤੇ ਸਾਡਾ ਕੰਮ ਚੱਲੀ ਜਾਂਦਾ ਵਾ ਵੀ ਉਹ ਭੇਜ ਦਿੰਦੇ ਆ ਮਾਇਆ ਤੇ ਮਾਇਆ।
ਜਿਹੜੇ ਰਹਿ ਗਏ ਜਿਹੜੇ ਰਹਿ ਗਏ ਉਹਨਾਂ ਨੂੰ ਅਪੀਲ ਕਰ ਦਿਓ ਇੱਕ ਵਾਰੀ।
ਹਾਂ ਨਹੀਂ, ਵੇਖੋ ਜਿਹੜੇ ਐਨ ਆਰ ਆਈ ਮੇਰੇ ਵੀਰ ਜਿਨ੍ਹਾਂ ਨੇ ਐਰਕਾਂ ਸੇਵਾ ਨਹੀਂ ਭੇਜੀ, ਮੈਂ ਉਹਨਾਂ ਨੂੰ ਬੇਨਤੀ ਕਰਦਾ ਦੋਵੇਂ ਹੱਥ ਜੋੜ ਕੇ ਕਲੱਬ ਵੱਲੋਂ ਵੀ ਜਿੰਨੀ ਵੱਧ ਤੋਂ ਵੱਧ ਹੋ ਸਕੇ ਸੇਵਾ ਭੇਜਣ ਤੇ ਜਾਂ ਕਿ ਰਈਏ ਦਾ ਦੁਸਹਿਰਾ ਤੇ ਰਾਮਲੀਲਾ ਜਿਹੜੀ ਆ ਵਰਲਡ ਦੇ ਵਿੱਚ ਮਸ਼ਹੂਰ ਹੋਵੇ।
ਆਹ ਬੰਦਾ ਜਿਹੜਾ ਨਾ ਇਹ ਨਹੀਂ ਟਲਦਾ, ਇਹ ਸਟੇਜ ਦੇ ਉੱਤੇ ਵੀ ਬਹੁਤ ਵੱਟ ਕੱਢੇ ਸੀ ਤੇ ਹੁਣ ਵੇਖੋ ਇਹ ਭਾਜੀ ਇਹ ਕੀ ਕੀ ਕਰਨ ਲੱਗੇ ਜੇ?
ਇਹ ਨਵਰੂਪ ਭਾਜੀ, ਇਹ ਨਾ ਆਪਣੇ ਇਹ ਜਿਹੜੇ ਪੁਤਲੇ ਬਣ ਰਹੇ ਨਾ, ਉਹਨਾਂ ਦੇ ਹਥਿਆਰ ਵਾ।
ਅੱਛਾ।
ਇਹ ਰਾਵਣ ਐਂਡ ਪਾਰਟੀ ਜਿਹੜੀ ਸੀ ਨਾ, ਉਹਨਾਂ ਕੋਲ ਇਹ ਹਥਿਆਰ ਹੀ ਪ੍ਰਭੂ ਸ਼੍ਰੀ ਰਾਮਚੰਦਰ ਜੀ ਨਾ ਇਹ ਸਾਰੇ ਹਥਿਆਰ ਜਿਹੜੇ ਸੀ ਨਾ ਚੂਰ ਚੂਰ ਕਰਦੇ ਸੀ, ਤੇ ਅਸੀਂ ਫੜ ਫੜ ਕੇ ਵੇਖਣਾ ਕਿ ਇਹਨਾਂ 'ਚ ਹੈ ਕੀ ਹੈ ਜੀ।
ਹਾਂਜੀ, ਹਾਂਜੀ, ਅੱਛਾ।
ਇਹਨਾਂ ਦਾ ਹੁਣ ਆਪਾਂ ਕੱਲ ਚੂਰ ਚੂਰ ਕਰ ਦੇਣਾ ਜੀ ਇਹਨਾਂ ਦਾ।
ਤੇ ਰਿੰਕੂ ਭਾਜੀ?
ਭਾਜੀ ਇਹ ਹੁਣ ਜਿੰਨੇ ਵੀ ਆ ਹਥਿਆਰ ਇਹਨਾਂ ਦੇ ਹੀ, ਜਿਹੜੇ ਆਪਣੇ ਰਾਵਣ ਜੀ ਦੇ ਜਾਂ ਜਿਨ੍ਹਾਂ ਦੇ, ਇਹ ਹੁਣ ਕੱਲ ਪਤਾ ਲੱਗਣਗੇ ਕਿੰਨਾ ਕੰਮ ਕਰਦੇ ਆ। ਠੀਕ ਹੈ ਜੀ,
ਅੱਛਾ, ਚਲੋ ਵੇਖਦੇ ਆ। ਪਰ ਭਾਜੀ ਯਾਰ ਕੀ ਮਜ਼ਾ ਬੜਾ ਆਇਆ
ਬਿਲਕੁਲ ਜੀ,
ਬਹੁਤ ਬਹੁਤ ਧੰਨਵਾਦ
ਹੈਂ।
ਬਿਲਕੁਲ ਬਿਲਕੁਲ ਬਿਲਕੁਲ।
ਨਵਰੂਪ ਭਾਜੀ। ਵੇਖੋ, ਮੈਂ ਇਹੋ ਗੱਲ ਚਾਹੁੰਦਾ ਚਾਹੁੰ- ਕਹਿਣਾ ਚਾਹੁੰਦਾ ਵਾਂ ਕਿ ਜਿੰਨੇ ਵੀ ਪਾਤਰ ਨੇ ਜਾਂ ਆਪਣੇ ਪੱਤਰਕਾਰ ਵੀਰ ਨੇ, ਇਹਨਾਂ ਦਾ ਬੜਾ ਵੱਡਾ ਸਹਿਯੋਗ ਆ, ਜਨਤਾ ਦਾ ਵੀ ਬਹੁਤ ਸਹਿਯੋਗ ਆ, ਕਿਉਂਕਿ ਬਹੁਤ ਸੇਵਾ ਐਨ ਆਰ ਆਈ ਵੀਰਾਂ ਵੱਲੋਂ ਵੀ ਮਿਲਦੀ ਆ ਤੇ ਰਈਏ ਵੱਲੋਂ ਵੀ ਮਿਲਦੀ ਆ, ਤੇ ਸਭ ਤੋਂ ਜ਼ਿਆਦਾ ਮਿਹਨਤ ਜਿਹੜੀ ਆ ਉਹ ਆਪਣੇ ਪਾਤਰਾਂ ਦੀ ਆ ਭਾਜੀ, ਬਹੁਤ ਮਿਹਨਤ ਕਰਦੇ ਨੇ। ਮੈਂ ਪ੍ਰਭੂ ਸ਼੍ਰੀ ਰਾਮਚੰਦਰ ਜੀ ਜੀ ਗਾੜੀ ਅਰਦਾਸ ਕਰਾਂਗਾ ਕਿ ਸਾਰਿਆਂ ਦੀ ਚੜ੍ਹਦੀ ਕਲਾ ਰਵੇ, ਪੱਤਰਕਾਰ ਵੀਰਾਂ ਦੀ ਵੀ, ਤੁਹਾਡੀ ਵੀ। ਨਵਰੂਪ ਜੀ, ਧੰਨਵਾਦ।
ਸੋ ਦੋਸਤੋ, ਰਾਵਣ ਦੇ ਪੁਤਲਿਆਂ ਦੇ ਮੇਕਿੰਗ ਤੁਸੀਂ ਵੇਖੀ। ਕੱਲ ਨੂੰ ਦੁਸਹਿਰਾ ਜਿਹੜਾ ਵਾ ਉਹ ਇਸੇ ਹੀ ਜਗ੍ਹਾ ਦੇ ਉੱਤੇ ਮਨਾਇਆ ਜਾਵੇਗਾ। ਠੀਕ ਹੈ, ਬਹੁਤ ਧੁੱਪ ਆ, ਗਰਮੀ ਦੇ ਵਿੱਚ ਸਾਰੇ ਸੇਵਾਦਾਰ ਲੱਗੇ ਹੋਏ ਨੇ। ਸਾਰੇ ਸੇਵਾਦਾਰ ਜਿਹੜੇ ਆ ਉਹ ਆਪਣਾ ਆਪਣਾ ਰੋਲ ਨਿਭਾ ਰਹੇ ਨੇ ਤੇ ਮੈਂ ਆਪਣਾ ਨਿਭਾ ਰਿਹਾ। ਮੇਰਾ ਕੰਮ ਤੁਹਾਡੇ ਤੱਕ ਸਾਰੇ ਵਲੌਗਸ ਬਣਾ ਕੇ, ਵੀਡੀਓਜ਼ ਬਣਾ ਕੇ ਪਹੁੰਚਾਉਣਾ। ਸੋ ਆਸ ਕਰਦਾ ਕਿ ਤੁਹਾਨੂੰ ਮੇਰਾ ਇਹ ਵਲੌਗ ਚੰਗਾ ਲੱਗਾ ਹੋਵੇਗਾ ਤੇ ਅੱਗੇ ਚੱਲਦੇ ਹਾਂ। ਅੱਜ ਦੀ ਰਾਤ ਲਾਈਵ ਹੋਏਗਾ ਤੇ ਕੱਲ ਦਾ ਜਿਹੜਾ ਵਾ ਫਿਰ ਲਾਈਵ ਹੋਏਗਾ ਦੁਸਹਿਰਾ ਵੀ ਸਾਰਾ, ਤੇ ਵਲੌਗ ਤੁਹਾਨੂੰ ਮਿਲਦੇ ਰਹਿਣਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।